ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਤਜਿੰਦਰ ਚੰਦੀ ਤੇ ਬੁਲਟਨ ਦਾ ਆਗਾਜ਼ ਕਰਦੇ ਹਾਂ ਇਸ ਵੇਲੇ ਦੀਆਂ ਅਹਿਮ ਤੇ ਵੱਡੀਆਂ ਖਬਰਾਂ ਦੇ ਨਾਲ। ਸੋ ਬੁਲਟਨ ਦੀ ਸ਼ੁਰੂਆਤ ਵਿਧਾਨ ਸਭਾ ਹਲਕਾ ਗਿੱਦੜਬਾਹਾ ਦੇ ਪਿੰਡ ਭਲਾਈਆਣਾ ਦੋਦਾ ਅਤੇ ਗਿੱਦੜਬਾਹਾ ਸ਼ਹਿਰ ਵਿਖੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਹੱਕ ਦੇ ਵਿੱਚ ਰੱਖੀ ਵਿਸ਼ਾਲ ਜਨਸਭਾ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੰਬੋਧਨ ਕੀਤਾ ਅਤੇ ਇਸ ਮੌਕੇ ਸੀ.ਐਮ ਮਾਨ ਨੇ ਕਿਹਾ ਕਿ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਲੋਕਾਂ ਦਾ ਜੋਸ਼, ਜਜ਼ਬਾ ਅਤੇ ਉਤਸ਼ਾਹ ਦੇਖ ਕੇ ਬਹੁਤ ਖੁਸ਼ੀ ਹੋਈ ਹੈ। ਸੋ ਸੀ.ਐਮ ਮਾਨ ਨੇ ਕਿਹਾ ਕਿ ਹਲਕਾ ਗਿੱਦੜਬਾਹਾ ਦੇ ਇਨਕਲਾਬੀ ਅਤੇ ਕ੍ਰਾਂਤੀਕਾਰੀ ਲੋਕਾਂ ਨੇ ਵਿਸ਼ਵਾਸ ਦਿਵਾਇਆ ਕਿ ਉਹ ਵਿਧਾਨ ਸਭਾ ਚੋਣਾਂ ਦੇ ਵਿੱਚ ਰਾਜਨੀਤੀ ਦੀ ਦਸ਼ਾ ਅਤੇ ਦਿਸ਼ਾ ਬਦਲਣ ਵਾਲੀ ਪਾਰਟੀ ਦਾ ਸਾਥ ਦੇਣਗੇ ਅਤੇ ਵੱਡੇ ਫਰਕ ਦੇ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਜਿਤਾ ਕੇ ਵਿਧਾਨ ਸਭਾ ਭੇਜਣਗੇ, ਤਾਂ ਜੋ ਗਿੱਦੜਬਾਹਾ ਹਲਕੇ ਦਾ ਸਰਬਪੱਖੀ ਵਿਕਾਸ ਹੈ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਕਰਵਾਇਆ ਜਾ ਸਕੇ। ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵਿਰੋਧੀਆਂ ਦੇ ਉੱਤੇ ਵੀ ਤੰਜ ਕੱਸੇ ਨੇ। ਉਹਨਾਂ ਨੇ ਤੰਜ ਕੱਸਦਿਆਂ ਕਿਹਾ ਕਿ ਜਿਨ੍ਹਾਂ ਨੇ ਖੁਦ ਵਿਧਾਇਕ ਰਹਿੰਦਿਆਂ ਹਲਕੇ ਦਾ ਕੁਝ ਨਹੀਂ ਸਵਾਰਿਆ, ਉਹਨਾਂ ਨੇ ਹੁਣ ਕੀ ਸਵਾਰਨਾ ਹੈ। ਸੋ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਦੋਦਾ ਵਾਲਿਓ, ਇਹਨਾਂ ਦੀਆਂ ਗੱਲਾਂ ਦੇ ਉੱਤੇ ਵਿਸ਼ਵਾਸ ਨਾ ਕਰਿਓ ਅਤੇ ਗਿੱਦੜਬਾਹਾ ਵਾਲਿਓ, ਪਿੰਡਾਂ ਦੀ ਤਰੱਕੀ ਦੇ ਲਈ ਤੁਸੀਂ ਜੋ ਕਹੋਗੇ ਤੁਹਾਡੇ ਲਈ ਸਭ ਹਾਜ਼ਰ ਹੈ ਅਤੇ ਅਸੀਂ 2.5 ਸਾਲਾਂ ਦੇ ਵਿੱਚ 5 ਸਾਲਾਂ ਜਿੰਨੇ ਨਜ਼ਾਰੇ ਤੁਹਾਨੂੰ ਲਿਆ ਦੇਵਾਂਗੇ, ਪਰੰਤੂ ਇੱਕ ਵਾਰ ਸਾਡੇ ਉਮੀਦਵਾਰ ਨੂੰ ਜਿਤਾ ਕੇ ਵਿਧਾਨ ਸਭਾ ਜ਼ਰੂਰ ਭੇਜ ਦਿਓ।
ਮੈਨੂੰ ਤਾਂ ਇਹ ਸੀਗਾ ਕਿ ਗਿੱਦੜਬਾਹੇ ਦੇ ਇਲਾਕੇ ਦਾ ਤਰੱਕੀ ਹੋਈ ਇੰਨੀ ਹੋ ਗਈ ਹੋਣੀ, ਇਸੇ ਕਰਕੇ ਰਾਜਾ ਵੜਿੰਗ ਕਦੇ ਮੇਰੇ ਕੋਲ ਅਰਜ਼ੀ ਲੈ ਕੇ ਨਹੀਂ ਆਇਆ ਕੋਈ ਕਿਸੇ ਪਿੰਡ ਦੀ ਜਾਂ ਕਿਸੇ ਕੋਈ ਕੰਮ ਦੀ। ਤਾਂ ਆ ਕੇ ਹੁਣ ਪਤਾ ਲੱਗਿਆ ਇੱਥੇ ਤਾਂ ਹੋਇਆ ਹੀ ਕੱਖ ਨਹੀਂ। ਮੈਂ ਕਿਹਾ ਵੀ ਆਇਆ ਕਿਉਂ ਨਹੀਂ? ਕਹਿੰਦੇ ਜੀ ਤਾਂ ਨਹੀਂ ਜਾਂਦਾ ਸੀ, ਉਹ ਕਹਿੰਦੇ ਭਗਵੰਤ ਮਾਨ ਦੀ ਚੜ੍ਹਾਈ ਹੋ ਜੂ। ਮੈਂ ਕਿਹਾ ਮੇਰੀ ਚੜ੍ਹਾਈ ਤਾਂ 17.5 ਸਾਲ ਦੀ ਹੋ ਗਈ ਸੀ। ਆਪਦੇ ਨਾਂ ਦਾ ਲਾ ਲਈ ਪੱਥਰ, ਲੋਕਾਂ ਤੋਂ ਕਿਉਂ ਬਦਲੇ ਲੈਣਾ ਭਾਈ? ਜਦੋਂ ਮੈਂ ਪੈਸੇ ਦੇਣ ਨੂੰ ਤਿਆਰ ਹਾਂ, ਮੈਂ ਕੋਈ ਇਹ ਨਹੀਂ ਦੇਖਦਾ ਕੋਈ ਵਿਰੋਧੀ ਪਾਰਟੀ ਦਾ ਐਮਐਲਏ ਜਾਂ ਕੋਈ, ਮੈਂ ਕਿਹਾ ਪੈਸੇ ਤਾਂ ਲੋਕਾਂ ਕੋਲ ਹੀ ਜਾਣਗੇ ਨਾ। ਮਜਾਲ ਆ ਮਾਂ ਦਾ ਪੁੱਤ ਕਦੇ ਆਇਆ ਹੋਵੇ ਮੇਰੇ ਕੋਲੇ ਵੀ ਆਹ ਕੰਮ ਕਰ ਦਿਓ ਜੀ ਪਿੰਡਾਂ ਦਾ, ਨਾ। ਤੁਹਾਨੂੰ ਕਹੀ ਜਾਂਦਾ ਪਰ 2.5 ਸਾਲ ਰਹਿ ਗਏ ਬਸ। ਉਦੋਂ ਪਹਿਲਾਂ ਕਹੀ ਗਿਆ ਜਦੋਂ 12 ਚ ਬਣੇ 5 ਸਾਲ ਭਾਈ ਇਹਨਾਂ ਦੀ ਸਰਕਾਰ ਹੈ, ਮੈਂ ਕੀ ਕਰਾਂ। 17 ਵੇਲੇ ਕੈਪਟਨ ਨਾਲ ਕੈਪਟਨ ਬਣ ਵੀ ਗਈ ਸੀਗੀ ਸਰਕਾਰ, ਉਦੋਂ ਨਹੀਂ ਕੁਝ ਕੀਤਾ। ਹੁਣ ਕਦੋਂ ਕਰਨਾ ਫਿਰ? ਪੀੜ੍ਹੀਆਂ ਬਦਲ ਗਈਆਂ, ਲੋਕਾਂ ਦੇ ਹਾਲਾਤ ਬਦਲ ਗਏ, ਤੇ ਫਿਰ ਕਦੋਂ ਕਰੋਗੇ? 77 ਸਾਲ ਹੋ ਗਏ, 77 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ।
ਉਹ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ, ਸਾਥੋਂ ਗਿੱਦੜਬਾਹੇ ਦੇ ਸੀਵਰੇਜ ਵਾਲੇ ਢੱਕਣ ਨਹੀਂ ਪੂਰੇ ਹੋਏ ਹਜੇ। ਉੱਥੇ ਹੀ ਖੜੇ ਆ ਟੋਭਿਆਂ ਤੇ, ਉੱਥੇ ਹੀ ਖੜੇ ਆ ਹਜੇ, ਹੋਣ ਹੀ ਦਿੰਦੇ ਯਾਰ। ਨਾ ਕਹਿੰਦੇ ਇਹਨਾਂ ਨੂੰ ਪੜ੍ਹਾਉਣਾ ਨਹੀਂ। ਪਤਾ ਹੈ ਇਹ ਆਮ ਲੋਕਾਂ ਦੇ ਬੱਚਿਆਂ ਨੂੰ ਪੜ੍ਹਾਉਣਾ ਨਹੀਂ ਚਾਹੁੰਦੇ ਦੋਦੇ ਵਾਲਿਓ, ਐਡੇ ਪਾਪੀ ਨੇ ਇਹ। ਇਹਨਾਂ ਨੂੰ ਪਤਾ ਹੈ ਜੇ ਗਰੀਬਾਂ ਦੇ ਬੱਚੇ ਪੜ੍ਹ ਗਏ ਇਹਨਾਂ ਨੂੰ ਨੌਕਰੀ ਮਿਲ ਜੂ, ਜੇ ਨੌਕਰੀ ਮਿਲ ਗਈ ਅਫਸਰ ਬਣ ਗਏ, ਇਹ ਘਰਾਂ ਦੀਆਂ ਗਰੀਬੀਆਂ ਚੱਕ ਦੇਣਗੇ। ਤੇ ਜੇ ਘਰਾਂ ਦੀਆਂ ਗਰੀਬੀਆਂ ਚੱਕੀਆਂ ਗਈਆਂ ਫਿਰ ਇਹਨਾਂ ਦੇ ਮਹਿਲਾਂ ਮੂਹਰੇ ਤੜਕੀ ਤੜਕੀ ਅਰਜ਼ੀਆਂ ਲੈ ਕੇ ਹੱਥ ਬੰਨ੍ਹ ਕੇ ਲਾਈਨਾਂ ਲਾ ਕੇ ਕੌਣ ਖੜੂਗਾ? ਆਹ ਸਿਆਪਾ ਹੈ ਬਸ, ਆਹ ਸਿਆਪਾ ਇਹਨਾਂ ਦਾ ਬਸ। ਆਹ ਪਿੰਡਾਂ ਦੀ ਤਰੱਕੀ ਵਾਸਤੇ ਜੋ ਕਹੋਗੇ ਤੁਹਾਡੇ ਲਈ ਹਾਜ਼ਰ ਹਾਂ। ਕੋਈ ਗੱਲ ਨਹੀਂ, 2.5 ਸਾਲ ਪਹਿਲਾਂ ਉੱਕ ਗਏ, ਕੋਈ ਗੱਲ ਨਹੀਂ, ਹੁਣ 2.5 ਰਹਿ ਗਏ, ਉਦੋਂ ਅਗਲੇ ਵੀ ਮਿਲ ਜਾਣਗੇ, ਕੋਈ ਨਹੀਂ, ਚੰਗੇ ਕੰਮ ਕਰਾਂਗੇ, ਅਗਲੇ ਵੀ ਦੇ ਦੋਗੇ। ਪਰ ਇੰਨਾ ਕੁ ਜਿਵੇਂ ਆਪਾਂ ਕਹਿੰਦੇ ਆ ਵੀ ਧੁੰਦਾਂ ਤੋਂ ਪਹਿਲਾਂ ਪਹਿਲਾਂ ਲੈਂਟਰ ਪਾ ਲਈਏ, ਮਿਸਤਰੀ ਦੋ ਵਧਾ ਦਿਓ, ਦੋ ਮਿਸਤਰੀ ਵਧਾ ਦਿੰਨੇ ਆਪਾਂ, ਚਾਰ ਇੱਕ ਦਾ ਮਸਾਲਾ ਕਰ ਦੋ, ਕਰ ਦਿੰਨੇ ਆ ਵੀ ਚੱਕ ਦੇ ਕਰਾਂ ਲੈਂਟਰ ਤੇ ਲੈ ਜਾ ਬਸ ਧੁੰਦਾਂ ਤੋਂ ਪਹਿਲਾਂ ਪਹਿਲਾਂ। ਤਾਂ ਵੀਰੋ ਉਵੇਂ ਜਿਵੇਂ ਆਪਾਂ ਕਰਾਂਗੇ, ਜਿਹੜੇ 2.5 ਆਪਾਂ ਪਿੱਛੇ ਰਹਿ ਗਏ ਸਪੀਡ ਡਬਲ ਕਰ ਦਾਂਗੇ, ਨਜ਼ਾਰਾ 5 ਸਾਲ ਵਾਲਾ ਹੀ ਆਊਗਾ ਫਿਰ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। ਆਪਣਾ ਚੋਣ ਨਿਸ਼ਾਨ ਹੀ ਬਾਹਲਾ ਵਧੀਆ, ਮਾਵਾਂ ਭੈਣਾਂ ਨੂੰ ਤਾਂ ਦੱਸਣ ਦੀ ਲੋੜ ਵੀ ਨਹੀਂ ਪੈਂਦੀ ਵੀ ਚੋਣ ਨਿਸ਼ਾਨ ਕੀ ਹੈ, ਤਾਂ ਤੜਕੇ ਤੜਕੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ 5 ਵਜੇ ਵੀ ਕਿੱਥੇ ਜੇ ਪਿਆ। ਤੁਸੀਂ ਬਾਹਲੇ ਖੁਸ਼ ਨਾ ਹੋ, ਜੇ ਲੋੜ ਪੈ ਜੇ ਇਹੋ ਜਿਹੇ ਵੇਲੇ ਵੀ ਭਾਲ ਲੈਂਦੀਆਂ ਕਿੱਥੇ ਜੇ ਪਿਆ। ਉਹ ਅੱਡ ਗੱਲ ਹੈ ਕਿ ਸਵੇਰ ਵਾਲੀ ਸਫਾਈ ਇੱਧਰਲੇ ਪਾਸਿਓਂ ਫੜ ਕੇ ਕਰਨੀ ਪੈਂਦੀ ਹੈ, ਆਥਣ ਵਾਲੀ ਦੂਜੇ ਪਾਸਿਓਂ ਫੜ ਕੇ ਕਰਨੀ ਪੈਂਦੀ ਹੈ। ਕਰਦਾ ਸਫਾਈ ਹੋਈ ਹੈ ਉਹ, ਸੋ ਸਫਾਈ ਕਰ ਦੋ। ਡਿੰਪੀ ਤੁਹਾਡਾ ਆਪਣਾ, ਤੁਹਾਡੇ ਨਾਲ ਖੜਨ ਵਾਲਾ ਬੰਦਾ ਹੈ। ਕਾਮਯਾਬੀ ਭਾਵੇਂ ਦੋ ਵਾਰ ਨਹੀਂ ਮਿਲੀ ਪਰ ਫਿਰ ਵੀ ਨਾਲ ਖੜਾ ਹੈ। ਇਹੋ ਜਿਹੇ ਬੰਦੇ ਲੱਭੋ ਜਿਹੜੇ ਕਹਿੰਦੇ ਨਹੀਂ ਜੋ ਮਰਜ਼ੀ ਹੈ, ਲੋਕਾਂ ਨੇ ਜਿਹੜਾ ਸਾਥ ਦਿੱਤਾ ਸੀ ਉਹਨਾਂ ਦੇ ਨਾਲ ਖੜਾਂਗੇ। ਇਹ ਨਹੀਂ ਹੈਗਾ ਵੀ ਜੇ ਨਹੀਂ ਜਿੱਤੇ ਚਲੋ ਕਿਧਰੇ ਹੋਰ ਚੱਲਦੇ ਆ, ਇੱਧਰ ਨੂੰ ਚੱਲਦੇ ਆ, ਉੱਧਰ ਨੂੰ ਚੱਲਦੇ ਆ, ਉਹ ਕੰਮ ਨਹੀਂ।
ਅੱਗੇ ਵਧਦੇ ਹਾਂ, ਉਧਰ ਚੰਡੀਗੜ੍ਹ ਦੇ ਵਿੱਚ ਹਰਿਆਣਾ ਵਿਧਾਨ ਸਭਾ ਦੇ ਨਿਰਮਾਣ ਬਾਰੇ ਕੇਂਦਰ ਦੀ ਭਾਜਪਾ ਸਰਕਾਰ ਦੇ ਉੱਤੇ ਨਿਸ਼ਾਨੇ ਸਾਧਦਿਆਂ ਸਾਬਕਾ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਚੰਡੀਗੜ੍ਹ ਦੇ ਉੱਤੇ ਸਿਰਫ Punjab ਦਾ ਹੱਕ ਹੈ। ਸਾਬਕਾ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਨੇ ਕਿਹਾ ਕਿ ਕੇਂਦਰ ਬਦਲਾਖੋਰੀ ਦੀ ਰਾਜਨੀਤੀ ਤਹਿਤ ਇਸ ਦੇ ਉੱਤੇ Punjab ਦੇ ਅਧਿਕਾਰ ਨੂੰ ਖੋਰਾ ਲਾ ਰਹੀ ਹੈ ਅਤੇ ਇਸ ਮਾਮਲੇ ਦੇ ਵਿੱਚ ਕਾਨੂੰਨੀ ਲੜਾਈ ਲੜਨ ਦਾ ਜ਼ਿਕਰ ਕਰਦਿਆਂ ਉਹਨਾਂ ਸਪਸ਼ਟ ਕਿਹਾ ਕਿ ਚੰਡੀਗੜ੍ਹ ਦੇ ਉੱਤੇ Punjab ਦੇ ਹੱਕ ਦੇ ਲਈ ਆਮ ਆਦਮੀ ਪਾਰਟੀ ਕਿਸੇ ਸੰਘਰਸ਼ ਤੋਂ ਪਿੱਛੇ ਨਹੀਂ ਹਟੇਗੀ।
ਇਹ ਜਿਹੜਾ Punjab ਦੇ ਹੱਕਾਂ ਤੇ ਡਾਕਾ ਹੈ, ਅਸੀਂ ਜੁਡੀਸ਼ਰੀ ਕੋਲ ਕੋਰਟ 'ਚ ਜਾਵਾਂਗੇ। ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਧਰਨੇ ਦੇਣੇ ਪਏ, ਜੋ ਕਰਨਾ ਪਿਆ ਅਸੀਂ ਕਰਾਂਗੇ। ਚੰਡੀਗੜ੍ਹ ਸਾਡਾ ਹੈ, ਚੰਡੀਗੜ੍ਹ ਪੰਜਾਬ ਦਾ ਹੈ, ਚੰਡੀਗੜ੍ਹ ਉੱਪਰ ਸਿਰਫ ਪੰਜਾਬ ਦਾ ਹੱਕ ਹੈ। ਇਹ ਇੱਕ ਡੈਮੋਕ੍ਰੈਟਿਕ ਕੰਟਰੀ ਹੈ। ਸ਼ਰੇਆਮ ਸ਼ਰੇਆਮ ਕੱਲਾ ਪੰਜਾਬ ਇਹ ਸੂਬਾ ਕੀ ਪੰਜਾਬ ਦੀ, ਸਾਡੇ ਪੰਜਾਬ ਦੀ ਵੀ, ਸਾਡੇ ਪੰਜਾਬੀਆਂ ਦੀ ਇਹ ਗਲਤੀ ਹੈ ਕਿ ਅਸੀਂ ਪੰਜਾਬੀਆਂ ਨੇ ਸੈਕਰੀਫਾਈਸ ਕੀਤੇ ਨੇ ਸਾਡੇ ਦੇਸ਼ ਦੀ ਖਾਤਰ? ਕੀ ਪੰਜਾਬ ਦੀ ਇਹ ਗਲਤੀ ਹੈ ਕਿ ਪੰਜਾਬੀਆਂ ਨੇ ਦੇਸ਼ ਦਾ ਔਖੇ ਸਮੇਂ ਵਿੱਚ ਢਿੱਡ ਭਰਿਆ, ਆਪਣੀਆਂ ਜ਼ਮੀਨਾਂ ਦੇ ਪਾਣੀ ਦੇ ਪੱਧਰ ਨੂੰ ਥੱਲੇ ਲਿਜਾ ਕੇ, ਦੋ ਫਸਲਾਂ ਨੂੰ ਬਾਰ-ਬਾਰ ਬੀਜ ਕੇ ਆਪਣੀ ਜ਼ਮੀਨ ਬੰਜਰ ਕੀਤੀ ਹੈ? ਸੋ ਸੈਂਟਰ ਸਰਕਾਰ ਨੂੰ ਅਸੀਂ ਪੰਜਾਬ ਵੱਲੋਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਇਹ ਲੋਕਤੰਤਰਿਕ ਦੇਸ਼ ਦੇ ਵਿੱਚ ਪੰਜਾਬ ਨਾਲ ਕੀ ਹੋ ਰਿਹਾ ਹੈ? ਆਂਧਰਾ ਪ੍ਰਦੇਸ਼ ਦੇ ਵਿੱਚ ਤੁਸੀਂ ਕੀ ਕਰ ਰਹੇ ਹੋ? ਪੰਜਾਬ ਵਿੱਚ ਤੁਸੀਂ ਕੀ ਕਰ ਰਹੇ ਹੋ? ਕੀ ਕਿਸਾਨਾਂ ਨੇ ਜਿਹੜਾ ਤੁਹਾਡਾ ਐਮਐਸਪੀ ਵਾਲਾ ਫੈਸਲਾ ਵਾਪਸ ਕਰਵਾ ਲਿਆ, ਤੁਹਾਨੂੰ ਉਸ ਗੱਲ ਉੱਪਰ ਗੁੱਸਾ ਹੈ? ਜਾਂ ਪੰਜਾਬ ਦੇ ਲੋਕ ਹੱਕ ਸੱਚ ਲਈ ਬੋਲਦੇ ਨੇ, ਖੜਦੇ ਨੇ, ਧੱਕਾ ਨਹੀਂ ਹੋਣ ਦਿੰਦੇ, ਤੁਹਾਨੂੰ ਪੰਜਾਬੀਆਂ ਨਾਲ ਉਸ ਗੱਲ ਦਾ ਗੁੱਸਾ ਕਿ ਇਹ ਗੋਡਿਆਂ ਪਰਨੇ ਕਿਉਂ ਨਹੀਂ ਬਹਿੰਦੇ, ਇਹ ਸਿਰ ਝੁਕਾ ਕੇ ਗੱਲ ਕਿਉਂ ਨਹੀਂ ਕਰਦੇ, ਇਹ ਸਾਰੇ ਦੇਸ਼ ਲਈ ਇੱਕ ਜੋਤ ਦੀ ਤਰ੍ਹਾਂ, ਇੱਕ ਸੇਧ ਦੇਣ ਦੀ ਤਰ੍ਹਾਂ ਕੰਮ ਕਰਦੇ ਨੇ, ਕਿ ਪੰਜਾਬੀਆਂ ਨਾਲ ਕੇਂਦਰ ਸਰਕਾਰ ਨੂੰ ਇਸ ਗੱਲ ਦਾ ਗੁੱਸਾ ਹੈ? ਸੋ ਇਹ ਬਹੁਤ ਹੀ ਨਿੰਦਣਯੋਗ ਗੱਲ ਹੈ। ਅਸੀਂ ਜੁਡੀਸ਼ਰੀ ਕੋਲ, ਕੋਰਟ ਕੋਲ ਜਾਵਾਂਗੇ, ਇਨਸਾਫ ਦੀ ਗੱਲ ਕਰਾਂਗੇ। ਚੰਡੀਗੜ੍ਹ ਦੇ ਵਿੱਚ ਬਿਲਕੁਲ ਵੀ ਹਰਿਆਣੇ ਦੀ ਵਿਧਾਨ ਸਭਾ ਨਹੀਂ ਬਣਨੀ ਚਾਹੀਦੀ। 10 ਏਕੜ ਦੇ ਵਿੱਚ ਤੁਸੀਂ ਜੇ 12 ਏਕੜ ਪੰਚਕੂਲਾ 'ਚ ਦੇ ਰਹੇ ਹੋ ਤਾਂ ਪੰਚਕੂਲਾ 'ਚ ਹੀ ਬਣਾ ਦਿਓ ਵਿਧਾਨ ਸਭਾ। ਸੋ ਇਹ ਜਿਹੜੀ ਗੱਲ ਉੱਤੇ ਹੈ, ਪੰਜਾਬ ਸਰਕਾਰ ਵੱਲੋਂ, ਸੀਐਮ ਸਾਹਿਬ ਵੱਲੋਂ ਰਾਜਪਾਲ ਜੀ ਨੂੰ ਖੱਤ ਵੀ ਲਿਖਿਆ ਗਿਆ, ਉਹ ਮਿਲਣ ਵੀ ਜਾ ਰਹੇ ਨੇ ਤੇ ਅਸੀਂ ਇਸ ਚੀਜ਼ ਦੀ ਨਿੰਦਿਆ ਕਰਦੇ ਹਾਂ। ਪੰਜਾਬੀ ਅਸੀਂ ਨਿੰਦਿਆ ਕਰਦੇ ਹਾਂ, ਪੰਜਾਬ ਦੇ ਲੋਕ, ਪੰਜਾਬ ਦੀ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਇਸ ਗੱਲ ਦੀ ਸਖਤ ਰੂਪ ਦੇ ਵਿੱਚ ਨਿੰਦਿਆ ਕਰਦੇ ਹਾਂ ਤੇ ਅਸੀਂ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਾਂਗੇ ਕਿ ਕਿਸੇ ਵੀ ਸਰਕਾਰ ਨੇ, ਨਾ ਸੂਬੇ ਦੀਆਂ ਸਰਕਾਰਾਂ ਨੇ, ਨਾ ਕੇਂਦਰ ਦੀਆਂ ਸਰਕਾਰਾਂ ਨੇ 58 ਸਾਲਾਂ ਦੇ ਵਿੱਚ 1966 ਦੇ ਵਿੱਚ ਹੋਏ ਸਮਝੌਤੇ ਉੱਤੇ ਗੌਰ ਨਹੀਂ ਕੀਤੀ ਕਿ ਚੰਡੀਗੜ੍ਹ ਪੰਜਾਬ ਦਾ ਹੈ।
ਅੱਗੇ ਵਧਦੇ ਹਾਂ ਤੇ ਉਧਰ ਚੰਡੀਗੜ੍ਹ ਦੇ ਸੈਕਟਰ 26 ਵਿਖੇ ਚੰਡੀਗੜ੍ਹ ਪੁਲਿਸ ਵੱਲੋਂ ਆਪਣਾ 58ਵਾਂ ਸਥਾਪਨਾ ਦਿਵਸ ਮਨਾਇਆ ਗਿਆ ਅਤੇ ਇਸ ਪ੍ਰੋਗਰਾਮ ਦੇ ਦੌਰਾਨ ਪੰਜਾਬ ਦੇ ਰਾਜਪਾਲ ਅਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਮੁੱਖ ਮਹਿਮਾਨ ਦੇ ਤੌਰ ਵਜੋਂ ਸ਼ਾਮਲ ਹੋਏ ਨੇ। ਇਸ ਦੌਰਾਨ ਪੁਲਿਸ ਮੁਲਾਜ਼ਮਾਂ ਨੇ ਪਰੇਡ ਦੇ ਵਿੱਚ ਹਿੱਸਾ ਲਿਆ ਅਤੇ ਇਸ ਤੋਂ ਇਲਾਵਾ ਚੰਡੀਗੜ੍ਹ ਪੁਲਿਸ ਦੇ DGP Surinder Yadav, IG Rajkumar, SSP UT Kanwardeep Kaur, SSP traffic. ਇਸ ਦੌਰਾਨ ਪੁਲਿਸ ਮੁਲਾਜ਼ਮਾਂ ਨੇ ਪਰੇਡ ਦੇ ਵਿੱਚ ਹਿੱਸਾ ਲਿਆ ਅਤੇ ਇਸ ਤੋਂ ਇਲਾਵਾ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਦੇ ਸਮੂਹ ਉੱਚ ਅਧਿਕਾਰੀ ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਸਨ। ਖਾਸ ਤੌਰ ਤੇ ਡੀਜੀਪੀ ਸੁਰਿੰਦਰ ਯਾਦਵ, ਆਈਜੀ ਰਾਜਕੁਮਾਰ ਸਮੇਤ ਯੂਟੀ ਐਸਐਸਪੀ ਕੰਵਰਦੀਪ ਕੌਰ ਨੇ ਵੀ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ ਹੈ। ਇਸ ਦੌਰਾਨ ਚੰਡੀਗੜ੍ਹ ਦੇ ਪ੍ਰਸ਼ਾਸਕ ਅਤੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਚੰਡੀਗੜ੍ਹ ਪੁਲਿਸ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਸਾਈਬਰ ਅਪਰਾਧ ਦਿਨੋ ਦਿਨ ਵੱਧ ਰਿਹਾ ਹੈ ਅਤੇ ਇਸ ਸੰਬੰਧੀ ਚੰਡੀਗੜ੍ਹ ਪੁਲਿਸ ਨੇ ਵੀ ਬਾਰ ਕੋਡ ਦੇ ਰਾਹੀਂ ਪਹਿਲ ਕਦਮੀ ਕੀਤੀ ਹੈ। ਸੋ ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਡੀਜੀਪੀ ਸੁਰਿੰਦਰ ਯਾਦਵ ਦਾ ਕਹਿਣਾ ਹੈ ਕਿ ਪੁਲਿਸ ਆਪਣੀ ਡਿਊਟੀ ਤਨਦੇਹੀ ਤੇ ਇਮਾਨਦਾਰੀ ਨਾਲ ਨਿਭਾ ਰਹੀ ਹੈ ਤੇ ਲੋਕਾਂ ਦੀ ਸੁਰੱਖਿਆ ਦੇ ਲਈ ਚੰਡੀਗੜ੍ਹ ਪੁਲਿਸ ਵਚਨਬੱਧ ਹੈ।
58वें स्थापना दिवस के इस परेड के अवसर पर मंच पर मेरे सलाहकार राजीव वर्मा जी, डीजीपी श्री सुरेंद्र सिंह जी, पुलिस के सभी अधिकारीगण, पूर्व अधिकारीगण, पधारे हुए नागरिक बंधुओं, पुलिस परिवार के सभी भाई बहनों और मेरे पुलिस के सभी सहयोगी भाई बहनों, ये वास्तव में चंडीगढ़ का सौभाग्य है कि चंडीगढ़ एक ब्यूटीफुल सिटी के नाम से देश के पहले प्रधानमंत्री जवाहरलाल जी नेहरू ने इसका नामकरण हुआ था। मैं सोचता हूँ जैसा शहर सुंदर है वैसे ही यहाँ की पुलिस व्यवस्था भी उतनी सुंदर बनकर के देश के कई मापदंडों में आपने पहला स्थान प्राप्त किया। इसके लिए आपका बहुत बहुत धन्यवाद, बहुत बहुत आभार। जैसा डीजी साहब ने बोला था कि जब इसका प्रारंभ हुआ 1966 में, उस समय यहाँ का जो पुलिस बल था वो 700 के करीब था, आज 6000 के लगभग है। मैं सोचता हूँ आज अधिकारियों की दृष्टि से भी हमारा यहाँ का चंडीगढ़ का पुलिस का जो ढांचा है वो बहुत अच्छा है। सबसे ज़्यादा खुशी की बात तो यह है कि चंडीगढ़ में महिलाओं का भी प्रतिनिधित्व देश में नंबर 1 पर है, जो 20% के आसपास है। ये सबसे सुखद बात।
सबसे बड़ा गौरव जो चंडीगढ़ को प्राप्त हुआ, यहाँ की पुलिस ने, सभी अधिकारियों ने मिलकर के देश में जो तीन नए कानून बने, उन तीनों कानून को लागू करने का भी पहला श्रेय अगर किसी को मिला है तो वो चंडीगढ़ को मिला है। इसके लिए आपको बहुत बहुत बधाई।
चंडीगढ़ पुलिस स्थापना दिवस की जो परेड का आयोजन किया गया, उसमें जो हम लोगों का प्रण है कि हम चंडीगढ़ वासियों को एक पारदर्शी सेवा प्रदान कर सकें और अपराध नियंत्रण में हम लोग हमेशा कोशिश करते रहें और साथ के साथ सभी नागरिकों की भागीदारी जो है हमारी पुलिस सेवाओं में रहे, इसी बात का प्रण हम लोगों ने लिया। और जो भी माननीय प्रशासक जी ने जो निर्देश और आशीर्वचन दिए, उनकी भी जो है पालना हम लोग निरंतर करते रहेंगे। धन्यवाद।
ਅੱਗੇ ਵਧਦੇ ਹਾਂ, ਉਧਰ ਪੰਜਾਬ ਪੁਲਿਸ ਵੱਲੋਂ ਜਨਤਾ ਅਤੇ ਪੁਲਿਸ ਦਰਮਿਆਨ ਪਾਰਦਰਸ਼ਤਾ ਦੇ ਨਾਲ ਕੰਮ ਕਰਨ ਅਤੇ ਅਮਨ ਕਾਨੂੰਨ ਨੂੰ ਕਾਇਮ ਰੱਖਣ ਦੇ ਲਈ ਦਿਨ ਰਾਤ ਕਈ ਤਰ੍ਹਾਂ ਦੇ ਯਤਨ ਨੇ ਜਿਹੜੇ ਕੀਤੇ ਜਾਂਦੇ ਨੇ। ਨਾਲ ਹੀ ਪੁਲਿਸ ਆਪਣੀ ਡਿਊਟੀ ਨੂੰ ਵੀ ਗੰਭੀਰਤਾ ਦੇ ਨਾਲ ਲੈ ਰਹੀ ਹੈ, ਜਦੋਂ ਕਿ ਆਮ ਤੌਰ ਦੇ ਉੱਤੇ ਪੁਲਿਸ ਦੇ ਢਿੱਲੇ ਢੰਗ ਦੇ ਨਾਲ ਉਹਨਾਂ ਨੂੰ ਸ਼ੱਕ ਦੀ ਨਜ਼ਰ ਦੇ ਨਾਲ ਦੇਖਿਆ ਜਾਂਦਾ ਹੈ, ਪਰ ਹੁਣ ਪੋਰਟੇਬਲ ਵੀਡੀਓ ਦੇ ਰਾਹੀਂ ਅਤੇ ਕੈਮਰੇ ਪੁਲਿਸ ਕੋਲ ਹੋਣਗੇ, ਜਿਸ ਦੀ ਵੀਡੀਓਗ੍ਰਾਫੀ ਰਾਹੀਂ ਪੁਲਿਸ ਦੀ ਹਰ ਹਰਕਤ ਦੇ ਉੱਤੇ ਨਜ਼ਰ ਹੈ ਜਿਹੜੀ ਇਹ ਕੈਮਰੇ ਰੱਖਦੇ ਦਿਖਾਈ ਦੇਣਗੇ ਅਤੇ ਇਹ ਕੈਮਰੇ ਨੇ ਜਿਹੜੇ ਪੂਰੀ ਰਿਕਾਰਡਿੰਗ ਕਰਨਗੇ ਤੇ ਇਹ ਰਿਕਾਰਡ ਉੱਚ ਅਧਿਕਾਰੀਆਂ ਨੂੰ ਭੇਜਿਆ ਜਾਵੇਗਾ। ਇਸ ਮੌਕੇ ਸਥਾਨਕ ਲੋਕਾਂ ਨੇ ਵੀ ਪੋਰਟੇਬਲ ਕੈਮਰੇ ਦੇ ਨਾਲ ਸਰਚ ਅਭਿਆਨ ਦੌਰਾਨ ਪੰਜਾਬ ਪੁਲਿਸ ਦੀ ਸ਼ਲਾਘਾ ਕੀਤੀ ਅਤੇ ਕਿਹਾ ਕਿ ਅਜਿਹੇ ਚੈਕਿੰਗ ਆਪਰੇਸ਼ਨ ਰੋਜ਼ਾਨਾ ਕੀਤੇ ਜਾਣੇ ਚਾਹੀਦੇ ਨੇ, ਤਾਂ ਹੀ ਸਮਾਜ ਨੂੰ ਅਪਰਾਧ ਮੁਕਤ ਬਣਾਇਆ ਜਾ ਸਕਦਾ ਹੈ। ਇਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਟ੍ਰੈਫਿਕ ਇੰਚਾਰਜ ਖੇਮਚੰਦ ਨੇ ਦੱਸਿਆ ਕਿ ਪੋਰਟੇਬਲ ਕੈਮਰੇ ਲੱਗਣ ਦੇ ਨਾਲ ਪੁਲਿਸ ਅਤੇ ਜਨਤਾ ਦੇ ਦਰਮਿਆਨ ਪਾਰਦਰਸ਼ਤਾ ਵਧੇਗੀ ਅਤੇ ਅਸੀਂ ਵੀ ਸੁਰੱਖਿਅਤ ਮਹਿਸੂਸ ਕਰ ਰਹੇ ਹਾਂ। ਉਹਨਾਂ ਦੱਸਿਆ ਕਿ ਮੋਗਾ ਜ਼ਿਲ੍ਹੇ ਦੇ ਵਿੱਚ ਸਿਰਫ 5 ਕੈਮਰੇ ਹੀ ਆਏ ਨੇ ਅਤੇ ਇਸ ਦੇ ਵਿੱਚ ਪੁਲਿਸ ਦਾ ਜੋ ਵੀ ਕੰਮਕਾਜ ਹੈ ਉਸ ਨੂੰ ਰਿਕਾਰਡ ਕੀਤਾ ਜਾਊਗਾ।
ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਹੀ ਰਸ਼ਵੰਤ ਸਿੰਘ ਜੀ।
ਰਸ਼ਵੰਤ ਜੀ, ਅੱਜ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਗਈ, ਤੁਹਾਨੂੰ ਵੀ ਰੋਕਿਆ ਗਿਆ ਸੀਗਾ, ਕਿਸ ਤਰ੍ਹਾਂ ਦੀ ਚੈਕਿੰਗ ਚੱਲ ਰਹੀ ਇੱਥੇ?
ਹਾਂਜੀ। ਇਹਨਾਂ ਨੇ ਕਾਗਜ਼ ਪੁੱਛੇ ਜੀ, ਕਾਗਜ਼ ਚੈੱਕ ਕਰਾਏ ਆ ਜੀ। ਅਸੀਂ ਕਾਗਜ਼ ਚੈੱਕ ਕਰਕੇ ਸਾਨੂੰ ਕਹਿੰਦੇ ਜਾ ਵੜੋ ਜੀ। ਬਹੁਤ ਵਧੀਆ ਗੱਲ ਆ ਜੀ ਕਾਗਜ਼ ਚੈੱਕ ਕਰਨੇ। 2 ਨੰਬਰ ਦੇ ਟੂ ਵੀਲਰ ਆ ਜਾਂ ਕੋਈ ਵੀ ਚੋਰੀ ਜਾਂ ਲੁੱਟ ਖੋਹ ਹੋ ਰਹੀ ਆ, ਇਹ ਚੀਜ਼ ਤੋਂ ਪ੍ਰਭਾਵ ਪਊਗਾ ਜੀ ਉਹਨਾਂ ਨੂੰ। ਬਹੁਤ ਵਧੀਆ,
ਪੁੱਛਗਿੱਛ ਤੁਹਾਡੇ ਨਾਲ ਵੀ ਕੀਤੀ ਗਈ ਹੈਗੀ ਹੈ, ਲੱਗਦਾ ਨਹੀਂ ਜੇ ਇਸ ਤਰ੍ਹਾਂ ਦੇ ਕੰਮ ਪੁਲਿਸ ਕਰਦੀ ਰਹੇ ਤੇ ਵਧੀਆ ਕੰਮ ਹੋਊਗਾ ਸ਼ਹਿਰ ਦੇ ਲਈ?
ਬਹੁਤ ਵਧੀਆ ਕੰਮ ਆ ਜੀ। ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜੇ ਚੈਕਿੰਗ ਕਰਦੀ ਰਹੇ ਤਾਂ ਜੀ।
ਇਹ ਜੀ ਸੋਲਰ ਸਿਸਟਮ ਨਾਲ ਕੈਮਰਾ ਚੱਲਦਾ। ਇਹ ਸਾਡੇ ਕੋਲੇ ਜਿਹੜੇ ਹੈਗੇ, ਜਿੱਥੇ ਅਸੀਂ ਨਾਕਾ ਲਗਾਉਂਦੇ ਆ, ਅਸੀਂ ਸਸਪੈਕਟਡ ਏਰੀਆਜ਼ ਜਿਹੜੇ ਹੈਗੇ ਆ ਉਹ ਪੁਆਇੰਟ ਆਊਟ ਕੀਤੇ ਆ ਮੋਗਾ ਦੇ ਵਿੱਚ, ਫਿਰ ਉੱਥੇ ਅਸੀਂ ਨਾਕਾ ਲਗਾਉਂਦੇ ਹਾਂ ਤੇ ਵਿਦਆਊਟ ਨੰਬਰਸ ਜਿਹੜੇ ਮੋਟਰਸਾਈਕਲਸ ਆ ਜਾਂ ਵਿਦਆਊਟ ਪੇਪਰਸ ਜਿਹੜੇ ਚੱਲਦੇ ਆ, ਉਹਨਾਂ ਨੂੰ ਫਿਰ under section 207 Motor Vehicle Act ਅਸੀਂ ਇੰਪਾਊਂਡ ਕਰ ਲੈਂਦੇ ਆ। ਤੇ ਇਹਦੇ ਨਾਲ ਇਹ ਹੈ ਕਿ ਜਿਹੜੇ ਸਸਪੈਕਟਡ ਪਰਸਨ ਵੀ ਹੁੰਦੇ ਆ ਜਾਂ ਕੋਈ ਕ੍ਰਿਮੀਨਲਸ ਟਾਈਪ ਦੇ ਬੰਦੇ ਆ, ਉਹ ਫਿਰ ਐਟਲੀਸਟ ਕੀ ਨਾਮ ਹੈ ਅਲਰਟ ਹੋ ਜਾਂਦੇ ਆ, ਆਪਦਾ ਏਰੀਆ ਵੀ ਛੱਡ ਜਾਂਦੇ ਆ। ਸਾਨੂੰ ਬੜੀ ਹੈਲਪ ਹੈ, ਇਹ ਸਾਡੀ ਸੇਫਟੀ ਵਾਸਤੇ ਵੀ ਹੈ। ਕੱਲ੍ਹ ਨੂੰ ਸਾਡੇ ਤੇ ਵੀ ਕੋਈ ਐਲੀਗੇਸ਼ਨਸ ਨਾ ਲਗਾਵੇ ਅਸੀਂ ਕੀ ਕੀਤਾ ਕੀ ਨਹੀਂ ਕੀਤਾ। ਇਹ ਸਾਰੀ ਰਿਕਾਰਡਿੰਗ ਇਹਦੇ ਵਿੱਚ ਜਿਹੜੀ ਹੈਗੀ ਹੈ ਕੈਮਰੇ ਵਿੱਚ ਹੁੰਦੀ ਹੈ।
ਤੇ ਹੁਣ ਕੈਮਰਾ ਕੰਮ ਕਿਵੇਂ ਕਰਦਾ ਹੈ? ਸੋਲਰ ਸਿਸਟਮ ਹੈ, ਇਹਦੀ ਰਿਕਾਰਡਿੰਗ ਕਿੱਥੇ ਜਾਏ?
ਇਹ ਸੋਲਰ ਸਿਸਟਮ ਨਾਲ ਚੱਲਦਾ ਜੀ, ਇਹ ਆਟੋਮੈਟਿਕ ਰਿਕਾਰਡਿੰਗ ਇਹਦੇ ਵਿੱਚ ਹੋ ਰਹੀ ਹੈ ਜੀ। ਇੱਕ ਸਿਮ ਪਈ ਹੈ ਇਹਦੇ 'ਚ 4G ਦੀ, ਤੇ ਸਾਰਾ ਜਿਹੜਾ ਹੈਗਾ ਇਹ ਜਿਹੜਾ 360 ਦੇ ਵਿੱਚ ਕਵਰ ਕਰਦਾ ਪਿਆ ਜੀ ਸਾਰਾ ਏਰੀਆ।
ਸਰ, ਅੱਜ ਮਹੱਲਿਆਂ ਦੇ ਵਿੱਚ ਵੀ ਤਲਾਸ਼ੀ ਚਲਾਈ ਗਈ ਹੈ, ਨਾਕਾਬੰਦੀ ਕੀਤੀ ਹੋਈ ਹੈਗੀ ਹੈ, ਕੈਮਰੇ ਰਾਹੀਂ ਚੈਕਿੰਗ ਵੀ ਹੋ ਰਹੀ ਹੈ। ਕਿੰਨੇ ਕੁ ਮੋਟਰਸਾਈਕਲ ਹੈ ਜਿਹੜੇ ਹੁਣ ਤੱਕ ਬਾਉਂਡ ਕਰ ਦਿੱਤੇ?
ਅਸੀਂ ਤਕਰੀਬਨ ਤਕਰੀਬਨ 22-23 ਮੋਟਰਸਾਈਕਲ ਜਿਹੜੇ ਇੰਪਾਊਂਡ ਕਰਦੇ ਤੇ ਹੱਲੇ ਹੋਰ ਕਰੀ ਜਾਂਦੇ ਆ। ਇਹਦੇ 'ਚ ਇਹ ਹੈ ਕਿ ਜਿੰਨੇ ਵੀ ਵਿਦਆਊਟ ਪੇਪਰਸ ਮੋਟਰਸਾਈਕਲ ਘੁੰਮਦੇ ਪਏ ਆ ਸ਼ਹਿਰ ਮੋਗਾ ਦੇ ਵਿੱਚ, ਐਟਲੀਸਟ ਅਸੀਂ ਕੋਸ਼ਿਸ਼ ਕਰਦੇ ਆ ਕਿ ਉਹ ਨਾ ਚੱਲਣ, ਕਿਉਂਕਿ ਦੇਖਿਆ ਗਿਆ ਕਿ ਕ੍ਰਾਈਮ ਵੀ ਜ਼ਿਆਦਾਤਰ ਹੁੰਦਾ ਹੈ ਤੇ ਵਿਦਆਊਟ ਪੇਪਰਸ ਜਾਂ ਫੇਕ ਨੰਬਰ ਪਲੇਟਸ ਤੇ ਹੀ ਜਿਹੜੇ ਹੈਗੇ ਆ ਉਹ ਹੁੰਦੇ ਆ। ਇੱਕ ਸਾਡੇ ਕੋਲ ਪਾਈਸ ਆਈਡੀ ਹੈ, ਅਸੀਂ ਪਾਈਸ ਆਈਡੀ ਤੇ ਵੀ ਚੈੱਕ ਕਰਦੇ ਹਾਂ, ਫੇਸ ਚੈੱਕ ਕਰਕੇ ਬੰਦੇ ਦਾ ਡਾਟਾ ਆ ਜਾਂਦਾ ਸਾਡੇ ਕੋਲ, ਇਹਦੇ ਕ੍ਰਿਮੀਨਲ ਕਿਸਮ ਦਾ ਇਹ 'ਤੇ ਕੋਈ ਪਰਚਾ ਹੈ ਜਾਂ ਨਹੀਂ ਹੈਗਾ, ਕਿਸ ਟਾਈਪ ਦਾ ਪਰਚਾ ਹੈ, ਕਦੋਂ ਇਹ ਅੰਦਰ ਗਿਆ, ਕਦੋਂ ਇਹ ਬਾਹਰ ਆਇਆ, ਉਹਦਾ ਸਾਰਾ ਰਿਕਾਰਡ ਆ ਜਾਂਦਾ। ਈਵਨ ਕਿ ਅਸੀਂ ਨੰਬਰ ਪਲੇਟ ਵੀ ਚੈੱਕ ਕਰਦੇ ਹਾਂ ਕਿ ਉਹ ਕਿਸ ਨਾਮ ਤੇ ਬੋਲਦੀ ਹੈ, ਫਿਰ ਉਸ ਤੋਂ ਪੁੱਛਦੇ ਹਾਂ ਇਹ ਕਿਸ ਨਾਮ ਤੇ ਮੋਟਰਸਾਈਕਲ ਹੈ। ਜੇ ਉਹ ਮੈਚ ਕਰਦੇ ਆ, ਉਹਦੇ ਡਾਕੂਮੈਂਟਸ ਨਾਲ ਮੈਚ ਕਰਦਾ ਤੇ ਛੱਡ ਦਿੰਦੇ ਹਾਂ, ਅਦਰਵਾਈਜ਼ ਉਹਦਾ ਚਲਾਨ ਕਰ ਦਿੰਦੇ ਹਾਂ।
ਤੇ ਕਿੰਨੇ ਕੈਮਰੇ ਆਏ ਆ ਜੀ ਹੁਣ ਤੱਕ ਤੁਹਾਡੇ ਕੋਲ?
ਇਹ ਸਾਡੇ ਕੋਲੇ 5 ਕੈਮਰੇ ਆਏ ਆ ਜੀ, ਜਿਹਦੇ ਵਿੱਚ ਜ਼ਿਲ੍ਹਾ ਮੋਗਾ ਦੇ ਵਿੱਚ 5 ਕੈਮਰੇ ਆ ਜੀ।
ਸਰ, ਜ਼ਿਆਦਾਤਰ ਦੇਖਿਆ ਜਦੋਂ ਪੁਲਿਸ ਨਾਕਾਬੰਦੀ ਕਰਦੀ ਹੈ ਤੇ ਚਲਾਨ ਕੱਟਦੀ ਹੈ, ਉਦੋਂ ਸਿਫਾਰਸ਼ਾਂ ਬਹੁਤ ਹੁੰਦੀਆਂ ਜੀ।
ਨਹੀਂ, ਸਿਫਾਰਸ਼ ਸਪੂਰਸ਼ ਤਾਂ ਕੋਈ ਤੁਸੀਂ ਮੇਰੇ ਖਿਆਲ ਨਾਲ ਕਾਫੀ ਦੇਰ ਤੇ ਕਵਰ ਕਰ ਰਹੇ ਹੋ, ਅਸੀਂ ਕਿਸੇ ਦੀ ਮੰਨੀ ਨਹੀਂ ਸਿਫਾਰਸ਼ ਤਾਂ। ਜਿਹੜਾ ਕ੍ਰਿਮੀਨਲਸ ਆ ਉਹਦੀ ਸਿਫਾਰਸ਼ ਵੈਸੇ ਕੋਈ ਕਰਦਾ ਵੀ ਨਹੀਂਗਾ। ਤੇ ਬਾਕੀ ਇਹ ਹੈ ਕਿ ਆਥੈਂਟੀਕੇਟ ਜ਼ਰੂਰ ਕਰ ਲਈਦਾ ਕਿ ਫਲਾਨੇ ਪਿੰਡ ਦਾ ਕਿਸ ਟਾਈਪ ਦਾ ਬੰਦਾ ਹੈ ਜੀ, ਕੀ ਹੈ ਕੀ ਨਹੀਂ ਹੈਗਾ।
ਨਹੀਂ, ਹੁਣ ਜਿਸ ਹਿਸਾਬ ਨਾਲ ਤੁਹਾਨੂੰ ਕੈਮਰਾ ਦਿੱਤਾ ਸਰਕਾਰ ਨੇ, ਪ੍ਰੋਵਾਈਡ ਕਰਾਇਆ ਵਾ, ਤੇ ਹੁਣ ਜਿਹੜੇ ਪਹਿਲਾਂ ਤੁਸੀਂ ਬਾਉਂਡ ਕਰਦੇ ਸੀਗੇ ਉਹ ਉਹਨਾਂ ਦੀ ਗਿਣਤੀ ਉਸ ਟਾਈਮ ਜ਼ਿਆਦਾ ਹੁੰਦੀ ਸੀਗੀ, ਤੇ ਹੁਣ ਜਿਹੜੀ ਤੁਸੀਂ ਬਾਉਂਡ ਕੀਤੇ ਆ ਉਹਨਾਂ ਦੀ ਸੰਖਿਆ ਥਾਣੇ 'ਚ ਉਨੀ ਹੀ ਮਿਲੂਗੀ? ਪਰ
ਬਿਲਕੁਲ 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 ਜੀ। ਜੇ ਮੈਂ ਮੰਨ ਲਓ ਜੇ ਅਸੀਂ 20 ਮੋਟਰਸਾਈਕਲ ਜਾਂ 22 ਮੋਟਰਸਾਈਕਲ ਇੰਪਾਊਂਡ ਕੀਤੇ ਆ, ਇਹਦੇ 'ਚ ਇੱਕ ਇੱਕ ਰਿਕਾਰਡਿੰਗ ਹੋ ਰਹੀ ਹੈ, ਅਸੀਂ ਕਿਹੜੀ ਇੰਪਾਊਂਡ ਕੀਤੇ, ਕਿਹੜਾ ਅਸੀਂ ਥਾਣੇ ਲੈ ਕੇ ਜਾ ਰਹੇ ਹਾਂ, ਕਿਹੜਾ ਛੱਡ ਰਹੇ ਹਾਂ, ਕਿਸ ਬੇਸ 'ਤੇ ਛੱਡ ਰਹੇ ਹਾਂ, ਉਹ ਹਰ ਜਿਹੜੀ ਐਕਟੀਵਿਟੀ ਹੈ ਸਾਡੀ ਉਹ ਇਹਦੇ ਵਿੱਚ ਰਿਕਾਰਡ ਹੋ ਰਹੀ ਹੈ।
ਅਪੀਲ ਕੀ ਕਰੋਗੇ ਲੋਕਾਂ ਨੂੰ?
ਅਪੀਲ ਤਾਂ ਇਹ ਕਰਾਂਗੇ ਜੀ, ਪੁਲਿਸ ਦਾ ਸਹਿਯੋਗ ਦਿਓ ਤਾਂ ਕਿ ਅਸੀਂ ਬਹੁਤ ਇਫੈਕਟਿਵ ਪੁਲਿਸਿੰਗ ਕਰ ਸਕੀਏ ਤੇ ਵਧੀਆ ਮੋਗੇ ਨੂੰ ਜਿਹੜਾ ਹੈਗਾ ਕ੍ਰਾਈਮ ਫ੍ਰੀ ਬਣਾ ਸਕੀਏ।
ਅੱਗੇ ਵਧਦੇ ਹਾਂ, ਉਧਰ ਦੇਰ ਰਾਤ ਅੰਮ੍ਰਿਤਸਰ ਦੇ ਗੋਲਡਨ ਐਵੀਨਿਊ ਦੇ ਵਿੱਚ ਰਿਹਾਇਸ਼ੀ ਇਲਾਕੇ ਦੇ ਵਿੱਚ ਇੱਕ ਫੈਕਟਰੀ ਅਤੇ ਉਸਦੇ ਗੋਦਾਮ ਦੇ ਵਿੱਚ ਭਿਆਨਕ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਪਹੁੰਚੀਆਂ 10 ਦੇ ਕਰੀਬ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੱਲੋਂ 3 ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਅੱਗ ਦੇ ਉੱਤੇ ਕਾਬੂ ਪਾਇਆ ਗਿਆ। ਇਸ ਅੱਗ ਲੱਗਣ ਦੇ ਨਾਲ ਫੈਕਟਰੀ ਅਤੇ ਗੋਦਾਮ ਅਤੇ ਉਸ ਦੇ ਨਾਲ ਇੱਕ ਮੈਡੀਸਨ ਦੀ ਦੁਕਾਨ ਪੂਰੀ ਤਰੀਕੇ ਦੇ ਨਾਲ ਸੜ ਕੇ ਰਾਖ ਹੋ ਗਈ।
ਅਤੇ ਅੱਗ ਲੱਗਣ ਦੇ ਨਾਲ ਕਰੋੜਾਂ ਰੁਪਏ ਦੇ ਨੁਕਸਾਨ ਹੋਣ ਦਾ ਖਦਸ਼ਾ ਵੀ ਜਤਾਇਆ ਗਿਆ। ਅਤੇ ਇਸ ਦੌਰਾਨ ਮੁਹੱਲਾ ਵਾਸੀਆਂ ਨੇ ਰੋਸ ਜਤਾਉਂਦਿਆਂ ਕਿਹਾ ਕਿ ਰਿਹਾਇਸ਼ੀ ਇਲਾਕੇ ਦੇ ਵਿੱਚ ਫੈਕਟਰੀ ਬਣਨ ਦੇ ਨਾਲ ਪੂਰੇ ਇਲਾਕੇ ਨੂੰ ਖਤਰਾ ਹੈ ਅਤੇ ਪੂਰਾ ਮੁਹੱਲਾ ਮੰਗ ਕਰਦਾ ਹੈ ਕਿ ਇਹ ਫੈਕਟਰੀ ਇਲਾਕੇ ਚੋਂ ਬਾਹਰ ਹੋਣੀ ਚਾਹੀਦੀ ਹੈ। ਸੋ ਉਧਰ ਦੂਜੇ ਪਾਸੇ ਮੈਡੀਸਨ ਦੀ ਦੁਕਾਨ ਤੇ ਕੰਮ ਕਰਨ ਵਾਲੀ ਲੜਕੀ ਦਾ ਕਹਿਣਾ ਹੈ ਕਿ ਫੈਕਟਰੀ ਦੇ ਵਿੱਚ ਅੱਗ ਲੱਗਣ ਦੇ ਨਾਲ ਉਹਨਾਂ ਦੀ ਦੁਕਾਨ ਵੀ ਇਸ ਅੱਗ ਦੀ ਚਪੇਟ ਵਿੱਚ ਆ ਗਈ, ਜਿਸ ਕਾਰਨ ਦੁਕਾਨ ਦੇ ਅੰਦਰ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਅਤੇ ਇਸ ਦੌਰਾਨ ਫਾਇਰ ਬ੍ਰਿਗੇਡ ਅਫਸਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਨੂੰ ਦੇਰ ਰਾਤ ਫੋਨ ਆਇਆ ਕਿ ਗੋਲਡਨ ਐਵੀਨਿਊ ਦੇ ਵਿੱਚ ਇੱਕ ਫੈਕਟਰੀ 'ਚ ਅੱਗ ਲੱਗ ਗਈ ਹੈ ਅਤੇ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਮੌਕੇ ਦੇ ਉੱਤੇ ਪਹੁੰਚ ਕੇ ਅੱਗ ਦੇ ਉੱਤੇ ਕਾਬੂ ਪਾਉਣ ਦਾ ਕੰਮ ਸ਼ੁਰੂ ਕਰ ਦਿੱਤਾ। ਅਤੇ ਇਸ ਦੌਰਾਨ ਉਹਨਾਂ ਨੇ ਕਿਹਾ ਕਿ ਅੱਗ ਲੱਗਣ ਦੇ ਕਾਰਨਾਂ ਦਾ ਫਿਲਹਾਲ ਅਜੇ ਤੱਕ ਪਤਾ ਨਹੀਂ ਚੱਲ ਸਕਿਆ, ਲੇਕਿਨ ਉਹਨਾਂ ਵੱਲੋਂ ਅੱਗ ਕੰਟਰੋਲ ਕਰ ਲਈ ਗਈ ਹੈ ਅਤੇ ਇਸ ਅੱਗ ਲੱਗਣ ਦੇ ਨਾਲ ਕਾਫੀ ਵੱਡਾ ਨੁਕਸਾਨ ਹੈ ਜਿਹੜਾ ਹੋ ਗਿਆ ਹੈ।
ਐਕਚੁਅਲੀ ਪਤਾ ਨਹੀਂ, ਸਾਨੂੰ ਕਾਲ ਆਈ ਕਿ ਸਾਡੀ ਜੀਟੀਬੀ 'ਚ ਅੱਗ ਲੱਗ ਗਈ। ਮੈਡੀਸਿਨ ਦਾ ਸਾਡੀ ਲੈਬੋਰੇਟਰੀ ਆ, ਉਹਦੇ ਵਿੱਚ ਸਾਡਾ ਬਹੁਤ ਵੱਡਾ ਲੋਸ ਹੋਇਆ, ਬਹੁਤ ਜ਼ਿਆਦਾ ਅੱਗ ਲੱਗੀ। ਕਦੋਂ ਦੀ ਫਾਇਰ ਬ੍ਰਿਗੇਡ ਆਈਆਂ ਨੇ ਤਾਂ ਐਕਚੁਅਲੀ 'ਚ ਸਾਡਾ ਐਡਾ ਵੱਡਾ ਲੋਸ ਹੋਇਆ। ਮੈਂ ਇੱਥੋਂ ਸਾਲ ਤੋਂ ਕੰਮ ਕਰ ਰਹੀ ਐਜ਼ ਅ ਵਰਕਰ। ਸਾਡੇ ਸਰ ਇੱਥੇ ਹੈਗੇ ਨਹੀਂ, ਉਹ ਟੂਰ 'ਤੇ ਗਏ ਵੀ, ਤਾਂ ਸਾਡਾ ਬਹੁਤ ਵੱਡਾ ਲੋਸ ਹੋਇਆ।
ਮੈਡਮ, ਨਾਲ ਦੀ ਫੈਕਟਰੀ ਕਾਹਦੀ ਸੀ ਤੁਹਾਡੇ?
ਮਿਲਟਨ ਦੀ। ਪਹਿਲੇ ਅੱਗ ਮਿਲਟਨ ਵਾਲਿਆਂ 'ਚ ਲੱਗੀ, ਉਸ ਤੋਂ ਬਾਅਦ ਸਾਡੇ ਆਫਿਸ 'ਚ ਆਈ। ਤੇ ਜਦੋਂ ਦੀ ਮੈਂ ਆਈ, ਉਦੋਂ ਦੀ ਆਫਿਸ ਨੂੰ ਬਿਲਕੁਲ ਵੀ ਅੱਗ ਨਹੀਂ ਲੱਗੀ।
ਜੀ। ਜੀ।
ਉਸ ਤੋਂ ਬਾਅਦ ਆਫਿਸ ਨੂੰ ਅੱਗ ਲੱਗੀ ਹੈ।
ਜੀ, ਹੁਣ ਤੱਕ ਅੱਗ ਕੰਟਰੋਲ ਆਈ ਹੈ ਜਾਂ ਆਫਿਸ ਪੂਰਾ ਸੜ ਗਿਆ?
ਹਾਂਜੀ। ਆਫਿਸ ਪੂਰਾ, 1% ਵੀ ਕੁਝ ਵੀ ਨਹੀਂ ਬਚਿਆ ਆਫਿਸ ਦਾ।
ਤਾਂ ਕਰ ਲਾ ਥੋੜ੍ਹਾ। ਜੀ।
ਬਿਲਕੁਲ ਵੀ ਨਹੀਂ ਕੁਝ ਬਚਿਆ, ਸਾਰੀ ਅੱਗ ਲੱਗ ਗਈ, ਕੁਝ ਵੀ ਨਹੀਂ ਰਹਿ ਗਿਆ ਆਫਿਸ 'ਚ।
ਠੀਕ।
ਹਾਂਜੀ।
ਗੱਲ ਪਤਾ ਕਿ ਇਹ ਸਾਰੀ ਰਿਹਾਇਸ਼ੀ ਕਲੋਨੀ ਹੈਗੀ ਹੈ। ਇੱਥੇ ਫੈਕਟਰੀਆਂ ਚਾਹੀਦੀਆਂ ਨਹੀਂ ਹੈਗੀਆਂ, ਫੈਕਟਰੀਆਂ ਚਾਹੀਦੀਆਂ ਬਾਹਰਲੇ ਪਾਸੇ। ਇਹ ਸਾਰੀ ਰਿਹਾਇਸ਼ੀ ਕਲੋਨੀ ਦੇਖੋ, ਇਹ ਕਿਸ ਤਰ੍ਹਾਂ ਜਨਾਨੀਆਂ ਬਾਹਰ ਆਈਆਂ, ਕੁਰਲਾਹਟ ਪਈ ਹੋਈ ਹੈ।
ਜੀ।
ਇੱਥੇ ਫੈਕਟਰੀ ਕੋਈ ਨਹੀਂ ਚਾਹੀਦੀ, ਇੱਥੇ ਸਾਰਾ ਰਿਹਾਇਸ਼ੀ ਇਲਾਕਾ ਹੈਗਾ।
ਕਦੋਂ ਤੋਂ ਹੈ ਫੈਕਟਰੀ?
ਇਹ ਫੈਕਟਰੀ ਪਤਾ ਨਹੀਂ ਹੁਣ 10 ਸਾਲ ਹੋ ਗਏ ਕਿ 12 ਸਾਲ ਹੋ ਗਏ ਨੇ, ਲੇਕਿਨ ਫੈਕਟਰੀ ਨਹੀਂ ਕੋਈ ਚਾਹੀਦੀ ਇਸ ਕਲੋਨੀ 'ਚ।
ਕਾਹਦਾ ਕੰਮ ਕਾਹਦਾ ਫੈਕਟਰੀ?
ਇਹ ਪਤਾ ਨਹੀਂ ਪਲਾਸਟਿਕ ਦਾ ਕੰਮ ਹੈਗਾ ਜੀ, ਲੇਕਿਨ ਇੱਥੇ ਰਿਹਾਇਸ਼ੀ ਕਲੋਨੀ ਹੈ, ਰਿਹਾਇਸ਼ੀ ਕਲੋਨੀ 'ਚ ਫੈਕਟਰੀ ਕੋਈ ਵੀ ਨਹੀਂ ਚਾਹੀਦੀ।
ਤੁਸੀਂ ਪਹਿਲਾਂ ਇਸ ਸੰਬੰਧੀ ਪ੍ਰਸ਼ਾਸਨ ਨੂੰ ਜਾਂ
ਬੜਾ ਜੀ, ਇਹ ਬੜਾ ਕਿਹਾ, ਪਰ ਨਹੀਂ ਸੁਣਵਾਈ ਨਹੀਂ ਕੋਈ ਕਰਦੇ। ਮਤਲਬ ਕੀ ਕਰੀਏ, ਕਰ ਰਹੇ ਵੀ ਪੁਰਾਣੀਆਂ ਫੈਕਟਰੀਆਂ ਲੱਗੀਆਂ ਹੋਈਆਂ, ਮਤਲਬ ਕੋਈ ਸੁਣਵਾਈ ਨਹੀਂ ਹੈਗੀ।
ਕਾਰਨ ਕੀ ਸਮਝਦੇ ਜੀ?
ਅਸੀਂ ਦਰਖਾਸਤ ਵੀ ਲਿਖ ਕੇ ਦਿੱਤੀ ਹੈ, ਡੀਸੀ ਸਾਹਿਬ ਨੂੰ ਵੀ ਕਿਹਾ, ਪਰ ਨਹੀਂ, ਇਹ ਕੋਈ ਸੁਣਵਾਈ ਕੋਈ ਨਹੀਂ ਹੈਗੀ। ਮਤਲਬ ਕਿ ਇਹਦੇ ਵਿੱਚ ਮਤਲਬ ਇਹ ਸਾਰੀਆਂ ਕਿੰਨੀਆਂ ਵੇਖੋ ਜਨਾਨੀਆਂ ਕਿਸ ਤਰ੍ਹਾਂ ਕਰਲਾਟ ਪਈ ਹੋਈ ਹੈ, ਬੱਚੇ।
ਜੀ। ਹੁਣ ਜਿਸ ਤਰ੍ਹਾਂ ਹੁਣ ਅੱਗ ਲੱਗੀ ਹੈ, ਕਿੰਨਾ ਕੁ ਖਤਰਾ ਪੂਰੇ ਇਲਾਕੇ 'ਚ ਬਣਿਆ?
ਬਹੁਤ ਖਤਰਾ ਹੈ ਤੁਹਾਨੂੰ। ਤੁਸੀਂ ਵੇਖੋ, ਸਾਰੀ ਕਲੋਨੀ ਬਾਹਰ ਆਈ ਹੋਈ ਹੈ, ਬੱਚੇ ਕਰਲਾਟ ਪਏ ਨੇ, ਉਹਨਾਂ ਨੇ ਅੱਗੋਂ ਮਤਲਬ ਕਿ ਅੰਦਰੋਂ ਗੈਸ ਸਿਲੰਡਰ ਕੱਢ ਕੇ ਬਾਹਰ ਰੱਖ ਲਏ ਨੇ।
ਜੀ।
ਮਤਲਬ ਕਿ ਦੇਖੋ, ਅੱਗ ਕਿਤੇ ਵੀ ਜਾ ਸਕਦੀ ਹੈ, ਐ ਨਹੀਂ ਨੁਕਸਾਨ ਅੱਗ ਕਿਤੇ ਵੀ ਕਰ ਸਕਦੀ ਹੈ, ਲੇਕਿਨ ਇਹ ਥੋੜੀ ਗੱਲ ਹੈਗੀ ਹੈ ਕਿ ਇੱਥੇ ਫੈਕਟਰੀਆਂ ਹੋਣ।
ਜੀ। ਜੀ।
ਫੈਕਟਰੀ ਨਹੀਂ ਚਾਹੀਦੀ ਇੱਥੇ, ਰਿਹਾਇਸ਼ੀ ਕਲੋਨੀ ਦੇ ਵਿੱਚ ਫੈਕਟਰੀ ਨਹੀਂ ਚਾਹੀਦੀ।
ਹਾਂਜੀ ਭਾਜੀ, ਮੈਂ ਜਗਮੋਹਨ ਫਾਇਰ ਅਫਸਰ। ਸਾਨੂੰ 9:52 ਤੇ ਇਤਲਾਹ ਮਿਲੀ ਹੈ ਕਿ ਰਾਮਤਲਾਈ ਗੋਲਡਨ ਐਵਨਿਊ ਫੈਕਟਰੀ ਦੇ ਵਿੱਚ ਅੱਗ ਲੱਗੀ ਹੈ। ਠੀਕ ਹੈ ਜੀ। ਇਸੇ ਵੇਲੇ ਤੁਰੰਤ ਸਾਰੇ ਫਾਇਰ ਟੈਂਡਰ ਜਿਹੜਾ ਹੈ ਮੌਕੇ ਤੇ ਕੱਢਤੇ ਹੈ ਤੇ ਆ ਕੇ ਹੀ ਥੋੜ੍ਹਾ ਸਾਨੂੰ ਪ੍ਰੋਬਲਮ ਆਈ ਹੈ ਰਸਤੇ ਦੀ, ਤੇ ਉਹ ਆਪਾਂ ਸਾਰਾ ਕਲੀਅਰ ਕਰਕੇ ਜੀ, ਉਹ ਆਪਾਂ ਸਾਰਾ ਕਲੀਅਰ ਕਰਕੇ ਤੇ ਹੁਣ ਅੱਗ ਬਿਲਕੁਲ ਕੰਟਰੋਲ ਹੈਗੀ ਹੈ ਤੇ ਗੱਡੀਆਂ ਸਾਰੀਆਂ ਆਪਣੀਆਂ ਇੱਥੇ ਮੌਕੇ 'ਤੇ ਮੌਜੂਦ ਹੈ ਤੇ ਅੱਗ ਜਿਹੜੀ ਹੈ ਬਿਲਕੁਲ ਕੰਟਰੋਲ ਹੈ।
ਟੋਟਲ ਕਿੰਨੀਆਂ ਗੱਡੀਆਂ ਜੀ?
ਟੋਟਲ ਸਰ ਗੱਡੀਆਂ ਸਾਡੀਆਂ 10 ਆ ਚੁੱਕੀਆਂ ਜੀ ਤੇ ਇੱਕ ਵਾਟਰ ਬਾਊਜ਼ਰ ਹੈ ਜਿਹਦੇ ਵਿੱਚ ਤਿੰਨ ਗੱਡੀਆਂ ਜਿਹੜੀਆਂ ਆਪਣੀਆਂ ਆਲਰੇਡੀ ਪਾਣੀ ਦੀਆਂ ਸਟਾਕ ਹੁੰਦੀਆਂ।
ਸਰ, ਕਾਰਨ ਦਾ ਪਤਾ ਲੱਗਾ ਜੀ?
ਤੇ ਨਹੀਂ ਜੀ, ਉਹ ਕਾਰਨ ਦਾ ਤੇ ਬਾਅਦ ਚ ਮਾਲਕ ਹੀ ਦੱਸ ਸਕਦੇ ਜੀ। ਜਦੋਂ ਅਸੀਂ ਆਏ ਸੀ ਉਹ ਬਲਣ ਡੇ ਸੀ ਤੇ ਅਸੀਂ ਆਪਣੀ ਜਿਹੜੀ ਹੈ ਫਾਇਰ ਟੈਂਡਰ ਦੇ ਵਿੱਚ ਫੋਮ ਚਲਾ ਕੇ ਤੇ ਫਿਰ ਅੱਗ ਤੇ ਕਾਬੂ ਪਾਇਆ।
ਸਰ, ਕਿੰਨੀਆਂ ਫੈਕਟਰੀਆਂ ਨੂੰ ਅੱਗ ਲੱਗੀ ਹੈ?
ਨਹੀਂ, ਇੱਕੋ ਹੀ ਹੈ ਜੀ। ਵੇਖਣ 'ਚ ਤਾਂ ਇੱਕੋ ਹੀ ਹੈ।
ਇੱਕੋ ਫੈਕਟਰੀ ਹੈ?
ਇੱਕੋ ਹੀ ਹੈ ਜੀ।
ਜਿਹੜੀ ਦੁਕਾਨ ਨੂੰ ਅੱਗ ਲੱਗੀ ਹੈ ਲੈਬੋਰਟਰੀ ਨੂੰ,
ਜੀ, ਗੋਡਾਊਨ।
ਗਡਾਊਨ ਆ, ਫੈਕਟਰੀ ਦੀ ਗਡਾਊਨ ਆ।
ਜਿਹੜੀ ਲੈਬ ਵਾਲੀ ਦੁਕਾਨ ਨੂੰ ਅੱਗ ਲੱਗੀ ਹੈ,
ਨਹੀਂ, ਵੇਖੋ ਜੀ, ਇਸ ਟਾਈਮ ਕੁਛ ਨਹੀਂ ਪਤਾ ਲੱਗ ਰਿਹਾ ਜੀ, ਹਨੇਰਾ ਹੈ। ਅਸੀਂ ਇਹਦੇ ਫਿਲਹਾਲ ਸਾਡਾ ਫੋਕਸ ਹੈਗਾ ਅੱਗ ਤੇ, ਅਸੀਂ ਅੱਗ ਕੰਟਰੋਲ ਕਰ ਰਹੇ, ਉਸ ਤੋਂ ਬਾਅਦ ਵੇਖਾਂਗੇ ਜੀ ਕੀ ਲੈਬ ਹੈਗੀ ਹੈ, ਕੀ ਫੈਕਟਰੀ ਹੈ।
ਸਰ, ਟੋਟਲ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਹੁਣ ਬਾਅਦ ਚ ਪਤਾ ਲੱਗੂਗਾ ਜੀ। ਮੇਨ ਜਿਹੜਾ ਸਾਡਾ ਮੋਟਿਵ ਹੈ ਕਿ ਅੱਗ ਅਸੀਂ ਕੰਟਰੋਲ ਕਰ ਰਹੇ ਹਾਂ।
ਇਹ ਮਾਲਕਾਂ ਨਾਲ ਸੰਪਰਕ ਹੋਇਆ ਜੀ?
ਹਾਂ ਬਿਲਕੁਲ ਜੀ, ਮਾਲਕ ਵੀ ਇੱਥੇ ਹੈਗੇ, ਪੂਰਾ ਸਾਨੂੰ ਸਪੋਰਟ ਕਰ ਰਹੇ ਜੀ।
ਅੱਗੇ ਵਧਦੇ ਹਾਂ, ਉਧਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਤਿਹਾਸਿਕ ਗੁਰਦੁਆਰਾ ਪਾਤਸ਼ਾਹੀ ਛੇਵੀਂ ਗੁਰੂ ਦੀ ਨਗਰੀ ਮੰਡੀ ਗੋਬਿੰਦਗੜ੍ਹ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਇਸ ਦੌਰਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਫੁੱਲਾਂ ਦੇ ਨਾਲ ਸਜੀ ਸੁੰਦਰ ਪਾਲਕੀ ਸਾਹਿਬ ਦੇ ਵਿੱਚ ਸੁਸ਼ੋਭਿਤ ਕੀਤਾ ਗਿਆ ਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਸਜਾਏ ਗਏ ਇਹ ਨਗਰ ਕੀਰਤਨ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਹੁੰਦਾ ਹੋਇਆ ਗੁਰਦੁਆਰਾ ਸਾਹਿਬ ਵਿਖੇ ਸਮਾਪਤ ਹੋਇਆ ਅਤੇ ਇਸ ਦੌਰਾਨ ਨਗਰ ਕੀਰਤਨ ਦਾ ਸ਼ਹਿਰ ਦੀਆਂ ਵੱਖ-ਵੱਖ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਨਿੱਘਾ ਸਵਾਗਤ ਵੀ ਕੀਤਾ ਗਿਆ ਅਤੇ ਇਸ ਨਗਰ ਕੀਰਤਨ ਦੇ ਵਿੱਚ ਨਗਰ ਨਿਵਾਸੀਆਂ, ਕੀਰਤਨੀ ਜਥਿਆਂ ਤੋਂ ਇਲਾਵਾ ਕਵੀਸ਼ਰੀ, ਢਾਡੀ ਜਥੇ, ਬੈਂਡ ਬਾਜੇ ਅਤੇ ਗੱਤਕਾ ਟੀਮਾਂ ਨੇ ਆਪਣੀ ਕਲਾ ਦੇ ਜੋਹਰ ਦਿਖਾਏ ਨੇ ਅਤੇ ਇਹ ਨਗਰ ਕੀਰਤਨ ਇਤਿਹਾਸਿਕ ਗੁਰਦੁਆਰਾ ਸਾਹਿਬ ਵਿਖੇ ਸਜਾਇਆ ਗਿਆ। ਉੱਥੇ ਹੀ ਪਾਤਸ਼ਾਹੀ ਛੇਵੀਂ ਸਾਹਿਬ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਗੁਜ਼ਰਦਾ ਹੋਇਆ ਦੇਰ ਸ਼ਾਮ ਗੁਰਦੁਆਰਾ ਸਾਹਿਬ ਵਿਖੇ ਇਹ ਨਗਰ ਕੀਰਤਨ ਸਮਾਪਤ ਹੋਇਆ ਅਤੇ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਸ਼੍ਰੋਮਣੀ ਕਮੇਟੀ ਹਲਕਾ ਅਮਲੋਹ ਦੇ ਮੈਂਬਰ ਰਵਿੰਦਰ ਸਿੰਘ ਖਾਲਸਾ ਅਤੇ ਜਤਿੰਦਰ ਧਾਰੀਵਾਲ ਨੇ ਸਾਰਿਆਂ ਨੂੰ ਪ੍ਰਕਾਸ਼ ਪੁਰਬ ਦੀ ਵਧਾਈ ਦਿੱਤੀ ਹੈ। ਇਸ ਮੌਕੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਵੱਲੋਂ ਸਾਰਿਆਂ ਨੂੰ ਇਸ ਪਰਵ ਦੀ ਵਧਾਈ ਦਿੰਦਿਆਂ ਕਿਹਾ ਕਿ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਅਤੇ ਸਿਧਾਂਤਾਂ ਦੇ ਉੱਤੇ ਚੱਲਣ ਦੀ ਲੋੜ ਹੈ।
ਜੀ ਕੀ ਫਤਿਹ। ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਹਾਨ ਗੁਰਪੁਰਬ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਅਗਵਾਈ ਦੇ ਵਿੱਚ ਮਹਾਨ ਨਗਰ ਕੀਰਤਨ ਜਿਹੜਾ ਗੁਰਦੁਆਰਾ ਪਾਤਸ਼ਾਹੀ ਛੇਵੀਂ ਮੰਡੀ ਗੋਬਿੰਦਗੜ੍ਹ ਤੋਂ ਆਰੰਭ ਹੁੰਦਾ ਹੈ ਤੇ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਜਾਣਾ ਹੈ। ਸ਼ਹਿਰ ਦੇ ਹਰ ਗਲੀ ਮੁਹੱਲੇ ਦੇ ਵਿੱਚ ਇਹ ਨਗਰ ਕੀਰਤਨ ਨੇ ਸ਼ਿਰਕਤ ਕਰਨੀ ਹੈ, ਜਿੱਥੇ ਸਾਰੀਆਂ ਹੀ ਸੰਸਥਾਵਾਂ ਬਾਬਾ ਬੁੱਢਾ ਜੀ ਸੇਵਾ ਦਲ ਵੱਲੋਂ, ਮੀਰੀ ਪੀਰੀ ਆਗਮਨ ਗੁਰਪੁਰਬ ਕਮੇਟੀ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਸਾਰੇ ਹੀ ਸਿੰਘ ਸਭਾ ਸੁਸਾਇਟੀਆਂ ਵੱਲੋਂ ਇਹ ਮਹਾਨ ਨਗਰ ਕੀਰਤਨ ਦੇ ਵਿੱਚ ਸ਼ਿਰਕਤ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਉਤਸ਼ਾਹ ਹੈ, ਸ਼ਰਧਾ ਹੈ, ਪਿਆਰ ਹੈ ਕਿ ਅਸੀਂ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਗੁਰਪੁਰਬ ਉਹ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਜਿਹੜਾ ਰਹਿੰਦੇ ਦਿਨਾਂ ਦੇ ਵਿੱਚ ਵੀ ਅਸੀਂ ਮਨਾਉਣਾ ਹੈ। ਤੇ ਇੰਨੀ ਬੇਨਤੀ ਕਰਦਾ ਹੋਇਆ, ਸੰਗਤਾਂ ਤੋਂ ਇਹੀ ਆਸ ਰੱਖਦਾ ਕਿ ਆਪਣੇ ਸਤਿਗੁਰੂ ਪਾਤਸ਼ਾਹ ਦਾ ਜਨਮ ਦਿਹਾੜਾ ਮਨਾਉਣ ਦੇ ਲਈ ਅਸੀਂ ਸਾਰੇ ਇੱਕ ਦੂਜੇ ਦਾ ਸਹਿਯੋਗ ਕਰਕੇ ਨਗਰ ਕੀਰਤਨ ਪੂਰੀ ਡਿਸਪਲਿਨ ਦੇ ਨਾਲ ਲੈ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਸੁਭਾਗਾ ਭਰਿਆ ਦਿਨ ਹੈ। ਸਾਰੀ ਕੌਮ ਨੂੰ, ਸਾਰੀ ਸਿੱਖ ਕੌਮ ਨੂੰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ। ਅੱਜ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੰਡੀ ਗੋਬਿੰਦਗੜ੍ਹ ਤੋਂ ਨਗਰ ਕੀਰਤਨ ਦੀ ਆਰੰਭਤਾ ਹੋ ਰਹੀ ਹੈ, ਜਿਹੜਾ ਸਾਰੇ ਸ਼ਹਿਰ ਦੇ ਵਿੱਚ ਵੱਖ-ਵੱਖ ਵਾਰਡਾਂ ਦੇ ਵਿੱਚ ਹੁੰਦਾ ਹੋਇਆ ਲਗਭਗ 14 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਸ਼ਾਮ ਨੂੰ ਜਿਹੜੀ ਹੈਗੀ ਇੱਥੇ ਸਮਾਪਤੀ ਹੈ। ਸਾਰੇ ਸ਼ਹਿਰ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਪੂਰੇ ਉਤਸ਼ਾਹ ਨਾਲ ਲੰਗਰ ਵੀ ਲਗਾਏ ਜਾ ਰਹੇ ਨੇ, ਮਾਨ ਸਨਮਾਨ ਵੀ ਜਿਹੜਾ ਹੈਗਾ ਕੀਤਾ ਜਾ ਰਿਹਾ ਹੈ ਔਰ ਪਿੰਡਾਂ ਦੇ ਵਿੱਚੋਂ ਟਰੈਕਟਰ ਟਰਾਲੀਆਂ ਲੈ ਕੇ ਬਹੁਤ ਭਾਰੀ ਗਿਣਤੀ ਦੇ ਵਿੱਚ ਸੰਗਤ ਆਈ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਵਾਹਿਗੁਰੂ ਜੀ ਦਾ ਖਾਲਸਾ, ਸਾਰਿਆਂ ਨੂੰ ਲੱਖ ਲੱਖ ਵਧਾਈ ਔਰ ਮੁਬਾਰਕ।
ਇਸ ਸੈਮੀਨਾਰ ਦੇ ਵਿੱਚ ਵਿਸ਼ੇਸ਼ ਤੌਰ ਤੇ ਜ਼ਿਲ੍ਹਾ ਸੈਸ਼ਨ ਜੱਜ ਅਰੁਣ ਗੁਪਤਾ, ਜੱਜ ਜਗਵੀਰ ਸਿੰਘ ਮਹਿੰਦੀ ਰੱਤਾ ਅਤੇ ਡਾਕਟਰ ਪਿਆਰੇ ਲਾਲ ਗਰਗ, ਸਾਬਕਾ ਰਜਿਸਟਰਾਰ ਤੇ acting vice chancellor Baba Farid university doctor Hardev Singh ਨੇ ਸ਼ਮੂਲੀਅਤ ਕੀਤੀ ਹੈ ਅਤੇ ਗੁਰੂ ਨਾਨਕ ਦੇਵ ਜੀ ਦੇ ਜੀਵਨ ਬਾਰੇ ਵਿਸਥਾਰ ਪੂਰਵਕ ਜਾਣਕਾਰੀ ਵੀ ਦਿੱਤੀ ਗਈ। ਅੱਗੇ ਵਧਦੇ ਹਾਂ, ਉਧਰ ਜ਼ਿਲ੍ਹਾ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਬਾਰ ਦੇ ਪ੍ਰਧਾਨ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਦੀ ਅਗਵਾਈ ਦੇ ਵਿੱਚ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਗਿਆ।
ਅੱਜ ਦਾ ਜਿਹੜਾ ਸਮਾਗਮ ਹੈਗਾ, ਜਿਹੜਾ ਪ੍ਰਧਾਨ ਜੀ ਧਾਰਨੀ ਸਾਹਿਬ ਤੇ ਵਕੀਲਾਂ ਨੇ ਕਰਵਾਇਆ, ਇਹ ਇੱਕ ਅੱਖਾਂ ਖੋਲ੍ਹਣ ਵਾਲਾ ਹੈਗਾ। ਇਹਦੇ ਨਾਲ ਅਸੀਂ ਗੁਰੂ ਨਾਨਕ ਦੇਵ ਜੀ ਨੇ ਜੋ ਸਾਨੂੰ ਦੱਸਿਆ ਹੈ ਤੇ ਉਹਦੇ ਬਾਰੇ ਅਮਲ ਕਰ ਸਕਦੇ ਹਾਂ। ਤੇ ਮੈਂ ਧਾਰਨੀ ਸਾਹਿਬ ਦਾ, ਸਾਰੇ ਵਕੀਲਾਂ ਦਾ ਬਹੁਤ ਧੰਨਵਾਦ ਕਰਦਾ।
ਮੈਂ ਤਾਂ ਇਸ ਗੱਲ ਦੇ ਉੱਤੇ ਕਹਾਂਗਾ ਵੀ ਵਧਾਈ ਦੇਵਾਂਗਾ ਮੈਂ ਬਾਰ ਨੂੰ ਤੇ ਜੁਡੀਸ਼ਰੀ ਨੂੰ, ਜੁਡੀਸ਼ੀਅਲ ਆਫੀਸਰ ਨੂੰ, ਧਾਰਨੀ ਸਾਹਿਬ ਨੂੰ, ਇਹਨਾਂ ਦੇ ਐਕਸ ਪ੍ਰਧਾਨ ਜੀ ਨੂੰ ਤੇ ਇੱਥੋਂ ਦੀ ਬਾਰ ਜਿਹੜੇ ਜਿਹੜੇ ਲੀਡਰ ਨੇ ਉਹਨਾਂ ਨੂੰ, ਕਿ ਗੁਰੂ ਨਾਨਕ ਸਾਹਿਬ ਦਾ ਜਿਹੜਾ ਸੰਦੇਸ਼ ਸੀ ਉਹ ਇਹਨਾਂ ਨੇ ਇੱਥੇ ਪਹੁੰਚਾਉਣ ਵਾਸਤੇ ਆਪਣੇ ਪ੍ਰੋਫੈਸਰ ਸਾਹਿਬ ਨੂੰ ਬੁਲਾਇਆ, ਮੈਨੂੰ ਬੁਲਾਇਆ। ਆਪ ਇਹ ਹਾਲਾਂਕਿ ਬਹੁਤ ਗਿਆਨਵਾਨ ਨੇ, ਧਾਰਨੀ ਸਾਹਿਬ ਨੂੰ ਆਪ ਨੂੰ ਬਹੁਤ ਗਿਆਨ ਹੈ। ਸੋ ਅੱਜ ਗੁਰੂ ਨਾਨਕ ਸਾਹਿਬ ਦਾ ਸੰਦੇਸ਼ ਹੈ ਜਿਹੜਾ, ਮੈਨੂੰ ਇਹ ਲੱਗਦਾ ਵੀ ਕਿਤੇ ਨਾ ਕਿਤੇ ਸਾਡੇ ਜੀਵਨ ਜਿਹੜਾ ਧਾਰਨੀ ਸਾਹਿਬ ਨੇ ਆਪ ਵੀ ਸੁਨੇਹਾ ਦਿੱਤਾ ਹੈ ਵੀ ਇਹ ਧਰਤੀ ਫਤਿਹਗੜ੍ਹ ਸਾਹਿਬ ਦੀ ਜਿਹੜੀ ਹੈ, ਇਹ ਇਨਸਾਫ ਦੀ ਧਰਤੀ ਹੈ, ਇਹ ਇਨਸਾਫ ਦੇ ਵਾਸਤੇ ਲੜਨ ਦੀ ਧਰਤੀ ਹੈ ਤੇ ਇਨਸਾਫ ਵਾਸਤੇ ਜਾਨ ਦੇਣ ਦੀ ਵੀ ਧਰਤੀ ਹੈ। ਜੇ ਕੋਈ ਹਾਅ ਦਾ ਨਾਅਰਾ ਮਾਰੇ ਤਾਂ ਉਹਦੀ ਕਦਰ ਕਰਨ ਦੀ ਵੀ ਧਰਤੀ ਹੈ। ਤੇ ਇਨਸਾਫ ਇਹੀ ਹੈ, ਇੱਥੋਂ ਜਿਹੜਾ ਵੀ ਜਾਏਗਾ ਉਹ ਚੰਗੇ ਪਾਸੇ ਜਾਏਗਾ। ਗੁਰੂ ਨਾਨਕ ਸਾਹਿਬ ਦਾ ਜੇ ਅਸੀਂ ਰਸਤਾ ਚੱਲਾਂਗੇ ਤਾਂ ਅਸੀਂ ਜ਼ੁਲਮ ਦੇ ਖਿਲਾਫ ਲੜਦੇ ਰਹਾਂਗੇ, ਏਕਾ ਕਰਾਂਗੇ। ਜਿਹੜਾ ਸਾਡੀ ਇੱਜ਼ਤ ਨੂੰ ਹੱਥ ਪਾਏਗਾ, ਜੋ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ, ਇਹ ਸੁਨੇਹਾ ਲੈ ਕੇ ਜਾਵਾਂਗੇ, ਆਪਣੇ ਪੰਜਾਬ ਨੂੰ ਬਚਾਵਾਂਗੇ, ਆਪਣੇ ਮੁਲਕ ਨੂੰ ਬਚਾਵਾਂਗੇ, ਦੁਨੀਆ ਨੂੰ ਬਚਾਵਾਂਗੇ। ਦੁਨੀਆ 'ਚ ਇਹੀ ਏਕਾ ਦਾ ਸਰਬ ਸਾਂਝੀਵਾਲਤਾ ਦਾ, ਭਾਈਚਾਰੇ ਦਾ ਇਹ ਸੁਨੇਹਾ, ਨਾ ਕੋ ਵੈਰੀ ਨਾ ਹੈ ਬੇਗਾਨਾ, ਸਗਲ ਸੰਗ ਹਮਕੋ ਬਣਾਈ। ਔਰ ਉਸ ਵਾਸਤੇ ਅਸੀਂ ਪੱਕਾ ਇਹ ਗੱਲ ਚੱਲਾਂਗੇ, ਜੇ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਚਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਨ ਨਾ ਕੀਜੇ।
ਅੱਜ ਅਸੀਂ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੇ ਸ਼ੁਭ ਦਿਹਾੜੇ ਤੋਂ ਪਹਿਲਾਂ ਅੱਜ ਇੱਕ ਸੈਮੀਨਾਰ ਰੱਖਿਆ ਸੀ, ਜਿਹਦੇ ਵਿੱਚ ਕਿ ਗੁਰੂ ਨਾਨਕ ਦੇਵ ਜੀ ਨੂੰ ਅਸੀਂ ਇਹ ਤਾਂ ਜਾਣਨ ਦੀ ਕੋਸ਼ਿਸ਼ ਕਰੀਏ ਕਿ ਗੁਰੂ ਨਾਨਕ ਦੇਵ ਜੀ ਹੈ ਕੀ ਸੀ, ਕੀ ਉਹ ਦਾਰਸ਼ਨਿਕ ਸੀ, ਕੀ ਉਹ ਰੈਵੋਲੂਸ਼ਨਰੀ ਸੀ ਜਾਂ ਉਹ ਇੱਕ ਧਾਰਮਿਕ ਗੁਰੂ ਸੀ। ਸੋ ਵੱਖ-ਵੱਖ ਬੁਲਾਰਿਆਂ ਨੇ ਉਸ ਦੇ ਉੱਤੇ ਆਪਣਾ ਚਾਨਣਾ ਪਾਉਣ ਦੀ ਕੋਸ਼ਿਸ਼ ਕੀਤੀ ਔਰ ਮੈਨੂੰ ਬਹੁਤ ਚੰਗਾ ਲੱਗਿਆ। ਬਹੁਤ ਹੀ ਵਧੀਆ ਸ਼ਖਸੀਅਤਾਂ ਇਸ ਜਗ੍ਹਾ ਦੇ ਉੱਤੇ ਆਈਆਂ, ਜਿਨ੍ਹਾਂ ਨੇ ਆਪਣੇ ਗਿਆਨ ਨੂੰ ਵੰਡਣ ਦੀ ਕੋਸ਼ਿਸ਼ ਕੀਤੀ। ਨਾਲ ਮੈਨੂੰ ਇਸ ਗੱਲ ਦਾ ਬਹੁਤ ਮਾਣ ਹੈ ਕਿ ਮੈਂ ਜਿੰਨੀ ਕੁ ਦੇਰ ਪ੍ਰਧਾਨ ਇੱਕ ਸਾਲ ਦੇ ਵਿੱਚ ਰਿਹਾ, ਉਸ ਦੇ ਵਿੱਚ 6 ਬੱਚੇ ਸਾਡੀ ਬਾਰ ਦੇ ਵਿੱਚੋਂ ਜੱਜ ਸਿਲੈਕਟ ਹੋਏ ਆ, ਜਿਨ੍ਹਾਂ ਦੇ ਵਿੱਚੋਂ ਇਹ ਤਿੰਨ ਬੱਚੀਆਂ ਹਰਿਆਣਾ ਜੁਡੀਸ਼ੀਅਲ ਸਰਵਿਸ ਦੇ ਵਿੱਚ ਸਿਲੈਕਟ ਹੋਈਆਂ ਔਰ ਇਹ ਤਿੰਨੇ ਬੱਚੀਆਂ ਤੋਂ ਪਹਿਲਾਂ ਦੋ ਬੱਚੀਆਂ ਹੋਰ ਸਿਲੈਕਟ ਹੋਈਆਂ ਔਰ ਇੱਕ ਬੇਟਾ ਸਿਲੈਕਟ ਹੋਇਆ ਔਰ ਪੰਜ ਬੱਚੀਆਂ ਔਰ ਇੱਕ ਲੜਕਾ, ਔਰ ਰੇਸ਼ੋ ਤੁਸੀਂ ਆਪ ਸਮਝ ਸਕਦੇ ਆ। ਤੇ ਗੁਰੂ ਨਾਨਕ ਦੇਵ ਜੀ ਦਾ ਉਹ ਕਥਨ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਮੈਨੂੰ ਲੱਗਦਾ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਕਿੰਨੀ ਦੇਰ ਪਹਿਲਾਂ ਕਿਹਾ ਸੀ ਕਿ ਉਹ ਟਾਈਮ ਆ ਗਿਆ ਕਿ ਇਹ ਬੱਚੀਆਂ ਜਿਹੜੀਆਂ ਹੈਗੀਆਂ ਇਹ ਆਉਣ ਵਾਲਾ ਭਵਿੱਖ ਹੈ ਔਰ ਅਸੀਂ ਕਿਤੇ ਨਾ ਕਿਤੇ ਜਿਹੜਾ ਹੈਗਾ, ਜਿਹੜਾ ਮਰਦ ਸਮਾਜ ਹਮੇਸ਼ਾ ਹੈਂਕੜ ਦੇ ਵਿੱਚ ਰਿਹਾ, ਉਹ ਕਿਤੇ ਨਾ ਕਿਤੇ ਸੁੰਗੜਦਾ ਜਾ ਰਿਹਾ ਔਰ ਪਿੱਛੇ ਧੱਕਿਆ ਜਾ ਰਿਹਾ। ਔਰ ਇਹ ਬੱਚੀਆਂ ਤੇ ਮੈਨੂੰ ਬਹੁਤ ਮਾਣ ਹੈ ਔਰ ਜਿੱਥੇ ਵੀ ਜਾਣਗੀਆਂ ਘੱਟੋ ਘੱਟ ਇਹ ਤਾਂ ਕਹਿਣਗੀਆਂ ਕਿ ਅਸੀਂ district bar Fatehgarh Sahib the production. Thank you.
ਅਸੀਂ ਬਾਰ ਐਸੋਸੀਏਸ਼ਨ ਦਾ ਇੱਥੇ ਫਤਿਹਗੜ੍ਹ ਸਾਹਿਬ ਬਹੁਤ thank you ਕਰਨਾ ਚਾਹਾਂਗੇ। ਸਾਨੂੰ ਇੰਨਾ ਮਾਨ ਸਨਮਾਨ ਮਿਲਿਆ ਇੱਥੇ ਔਰ ਸਾਨੂੰ ਇੱਥੇ ਆ ਕੇ ਬਹੁਤ ਅੱਛਾ ਲੱਗਿਆ ਔਰ ਸਭ ਨੇ ਸਾਨੂੰ ਬਹੁਤ ਬਲੇਸਿੰਗਸ ਦਈਆਂ ਔਰ ਬਹੁਤ ਗਾਈਡੈਂਸ ਦੀ ਔਰ ਉਹਦੇ ਲਈ ਬਹੁਤ ਬਹੁਤ thank you ਸਭ।
ਸੋ ਇਹ ਸਨ ਹੁਣ ਤੱਕ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।